ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਨੇ ਸਾਰਿਆਂ ਦਾ? ਉਮੀਦ ਕਰਦਾ ਕਿ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਮੈਨੂੰ ਬਾਰ-ਬਾਰ ਉਹੀ ਹੀ ਮੇਰੇ ਭੈਣ ਭਰਾ ਵਿੱਚ ਮੈਸੇਜ ਕਰਕੇ ਉਹੀ ਹੀ ਇੱਕ ਹੀ ਸਵਾਲ ਪੁੱਛਦੇ ਆ ਕਿ ਭਾਜੀ Croatia ਦਾ। Croatia ਦਾ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਅਗਰ ਤੁਸੀਂ ਲਾਉਣਾ ਤੇ ਆਪਣੀ ਰਿਸਪੋਂਸੀਬਿਲਿਟੀ ਨਾਲ ਲਾਇਓ। ਅਗਰ ਜੇ ਤੁਸੀਂ ਮੇਰੇ ਤੋਂ ਜਾਣਕਾਰੀ ਤੁਸੀਂ ਪੁੱਛਦੇ ਆ ਤੇ ਮੇਰਾ ਭਰਾ, ਮੈਂ ਤੁਹਾਨੂੰ ਇਹ ਹੀ ਦੱਸਦਾ ਹਾਂ ਕਿ ਹਜੇ ਤੁਸੀਂ ਥੋੜ੍ਹਾ ਟਾਈਮ ਰੁਕ ਜਾਓ, ਕਿਉਂਕਿ ਵਰਕ ਪਰਮਿਟ ਜੇ ਤੁਹਾਡਾ ਆ ਵੀ ਜਾਂਦਾ ਹੈ ਤੇ ਵੀਜ਼ੇ ਜਿਹੜੇ ਸਟੈਂਪਿੰਗ ਨਹੀਂ ਹੋ ਰਹੇ ਹੈਗੇ। ਤੇ ਮੇਰਾ ਭਰਾ ਸਬਰ ਕਰ ਲਿਆ ਕਰੋ। ਤੁਹਾਨੂੰ ਬਾਰ-ਬਾਰ ਉਹੀ ਹੀ ਗੱਲ ਇੱਕ ਹੀ ਵਾਰ ਮੈਂ ਬਾਰ-ਬਾਰ ਤੁਹਾਨੂੰ ਸਮਝਾਊਂਗਾ ਤੇ ਫਾਇਦਾ ਹੈ ਨਹੀਂਗਾ, ਠੀਕ ਹੈ ਨਾ? ਤੇ ਬਾਕੀ ਮੈਨੂੰ ਕਈ ਭਰਾ ਕਹਿੰਦੇ ਆ ਕਿ ਭਾਜੀ ਤੁਸੀਂ ਅਪਲਾਈ ਕਰਵਾ ਸਕਦੇ। ਭਾਜੀ ਮੈਂ ਏਜੰਟ ਨਹੀਂ ਹੈਗਾ, ਠੀਕ ਹੈ ਨਾ? ਮੈਂ ਜਾਣਕਾਰੀ ਵਾਸਤੇ ਹੀ ਵੀਡੀਓ ਬਣਾਉਂਦਾ ਹੁੰਦਾ ਆ। ਜੋ ਵੀ ਤੁਹਾਨੂੰ ਜਾਣਕਾਰੀ ਚਾਹੀਦੀ ਹੈ, ਤੁਸੀਂ ਮੈਸੇਜ ਕਰ ਦਿਆ ਕਰੋ, ਸਿੱਧਾ ਵੋਇਸ ਮੈਸੇਜ ਕਰ ਦਿਆ ਕਰੋ, ਤੇ ਜਦੋਂ ਮੈਨੂੰ ਫ੍ਰੀ ਟਾਈਮ ਮਿਲਦਾ ਆ ਤੇ ਮੈਂ ਤੁਹਾਡਾ ਜਵਾਬ ਜਿਹੜਾ ਦੇ ਦਿਆ ਕਰੂੰਗਾ ਮੈਸੇਜ ਦਾ। ਜਿਹੜੀ ਏਜੰਸੀ 'ਚ ਅਸੀਂ ਕੰਮ ਕਰਦੇ ਹਾਂ, ਉਹਨਾਂ ਦੀ ਵੈਬਸਾਈਟ ਹੈਗੀ ਆ ਮੇਰੇ ਤੋਂ, ਤੇ ਮੈਂ ਕਿਸੇ ਆਪਣੇ ਕਲੋਜ਼ ਵਾਲੇ ਬੰਦੇ ਦਾ ਮੈਂ ਅਪਲਾਈ ਕਰਕੇ ਦੇਖੂੰਗਾ। ਜੇ ਕੋਈ ਜਵਾਬ ਉਹਨਾਂ ਦਾ ਆਇਆ ਅੱਗਿਓਂ ਤੇ ਫਿਰ ਮੈਂ ਜ਼ਰੂਰ ਤੁਹਾਡਾ ਜਿਹੜਾ ਆ ਉਹ ਤੁਹਾਨੂੰ ਦੱਸੂੰਗਾ, ਜੋ ਵੀ ਪ੍ਰੋਸੈਸ ਹੈਗਾ ਆ, ਜਿੱਦਾਂ ਵੀ ਹੋਈ ਤੁਹਾਨੂੰ ਮੈਂ ਜ਼ਰੂਰ ਦੱਸੂੰਗਾ। ਜੇ ਤੁਸੀਂ ਪੁੱਛਦੇ ਆ Croatia ਦੇ ਲਈ, ਤੇ Croatia ਦੇ ਲਈ ਮੈਂ ਤੁਹਾਨੂੰ ਬਾਰ-ਬਾਰ ਹਜੇ ਵੀ ਕਹਿਣ ਡਿਆ ਹਾਂ ਕਿ ਤੁਸੀਂ ਥੋੜ੍ਹਾ ਸਟੇ ਕਰ ਲਓ, ਠੀਕ ਹੈ ਨਾ? ਥੋੜ੍ਹਾ ਰੁਕ ਜਾਓ, ਕੋਈ ਅਪਡੇਟ ਆਉਣ ਦਿਓ, ਕਿਉਂਕਿ ਹਜੇ ਜਿਹੜੇ ਵਰਕ ਪਰਮਿਟ ਇੱਥੇ ਜਿਹੜੇ ਰਹਿ ਕੇ ਆ, ਇੱਥੇ ਵੀ ਬੰਦੇ ਹੈਗੇ ਆ, ਉਹਨਾਂ ਦੀਆਂ ਵੀ ਜਿਹੜੀਆਂ ਆਈਡੀਆਂ ਰੀਨਿਊ ਹੋਣ ਦੇ ਵਿੱਚ ਪ੍ਰੋਬਲਮ ਆ ਰਹੀ ਆ। ਤੇ ਇਸੇ ਕਰਕੇ ਮੇਰਾ ਭਰਾ ਥੋੜ੍ਹਾ ਸਬਰ ਕਰ ਲਿਆ ਕਰੋ, ਠੀਕ ਹੈ ਨਾ? ਕਿਉਂਕਿ ਤੁਸੀਂ ਜਲਦੀ ਦੇ ਚੱਕਰ ਦੇ ਵਿੱਚ ਏਜੰਟ ਤੋਂ ਪੈਸੇ ਵੀ ਫਸਾਉਣੇ ਆ ਤੇ ਆਪਣਾ ਟਾਈਮ ਵੀ ਜਿਹੜਾ ਉਹ ਖਰਾਬ ਕਰਨਾ ਆ। ਤੁਹਾਡਾ ਵੀਜ਼ਾ ਜਿਹੜਾ ਫੇਰ ਵੀ ਸਟੈਂਪਿੰਗ ਨਹੀਂ ਹੋਣਾ ਹੈਗਾ। ਤੇ ਇਸੇ ਕਰਕੇ ਥੋੜ੍ਹਾ ਸਬਰ ਕਰ ਲਓ, 1-2 ਮਹੀਨਿਆਂ ਦੇ ਵਿੱਚ ਪਤਾ ਲੱਗੇ, ਠੀਕ ਨਾ? 1-2 ਮਹੀਨਿਆਂ ਦੇ ਵਿੱਚ ਪਤਾ ਲੱਗ ਹੀ ਜਾਊਗਾ ਕਿ ਕੀ ਪ੍ਰੋਸੈਸ ਹੈਗਾ ਆ Croatia ਦਾ। ਤੇ ਉਸ ਤੋਂ ਬਾਅਦ ਜੋ ਵੀ ਅਪਡੇਟ ਹੈਗੀ ਮੈਂ ਜ਼ਰੂਰ ਪਾਊਂਗਾ। ਪਰ ਹਜੇ ਬਾਕੀ ਜੇ ਮੇਰੀ ਮੰਨੋ ਤਾਂ ਮੈਂ ਤੁਹਾਨੂੰ ਇਹੀ ਕਹੂੰਗਾ ਕਿ ਹਜੇ ਥੋੜ੍ਹਾ ਰੁਕ ਜਾਓ। ਬਾਕੀ ਜੇ ਤੁਹਾਡੀ ਆਪਣੀ ਮਰਜ਼ੀ ਹੈ ਤੇ ਤੁਸੀਂ ਜ਼ਰੂਰ ਅਪਲਾਈ ਕਰ ਸਕਦੇ ਆ ਆਪਣੀ ਸੋਚ ਦੇ ਹਿਸਾਬ ਨਾਲ, ਠੀਕ ਹੈ ਨਾ? ਆਪਣੀ ਥਿੰਕ ਦੇ ਹਿਸਾਬ ਨਾਲ। ਬਾਕੀ ਸੋਚ ਸਮਝ ਕੇ ਜਿਹੜੇ ਵੀ ਏਜੰਟ ਤੋਂ ਜਿਹੜਾ ਵੀ ਮਰਜ਼ੀ ਕੇਸ ਅਪਲਾਈ ਕਰਨਾ ਤੇ ਥੋੜ੍ਹਾ ਜਿਹਾ ਸੋਚ ਸਮਝ ਕੇ। ਬਾਕੀ ਬਲਗਾਰੀਆ, ਰੋਮਾਨੀਆ, ਸਲੋਵਾਨੀਆ, ਸਲੋਵਾਕੀਆ, ਇਹਨਾਂ ਦੇ ਵਰਕ ਪਰਮਿਟ ਲੱਗ ਰਹੇ ਆ। ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਇਹਨਾਂ ਦੇ ਵਰਕ ਪਰਮਿਟ ਦਾ ਤੁਸੀਂ ਵੀਜ਼ਾ ਜਿਹੜਾ ਅਪਲਾਈ ਕਰ ਸਕਦੇ ਆ, ਕਿਉਂਕਿ ਟਾਈਮ ਤਾਂ ਤੁਹਾਨੂੰ ਦੇਣਾ ਹੀ ਪੈਣਾ ਆ। ਹੁਣ ਆਪਣੇ ਬੰਦੇ ਕੀ ਕਰਦੇ ਆ ਕਿ ਉਹ ਕਹਿੰਦੇ ਆ ਕਿ ਮਹੀਨੇ ਜਾਂ 2 ਮਹੀਨਿਆਂ ਵਿੱਚ ਆਪਣਾ ਜਿਹੜਾ ਆ ਵਰਕ ਪਰਮਿਟ ਹੋ ਜਾਵੇ। 1-2 ਮਹੀਨਿਆਂ ਵਿੱਚ ਵਰਕ ਪਰਮਿਟ ਦਾ ਪ੍ਰੋਸੈਸ ਕਿਸੇ ਵੀ ਯੂਰਪ ਕੰਟਰੀ ਦਾ ਤੁਹਾਨੂੰ ਨਹੀਂ ਦੇਣਾ ਹੈਗਾ। ਕਿਸੇ ਵੀ ਯੂਰਪ ਕੰਟਰੀ ਦਾ ਅਗਰ ਤੁਸੀਂ ਅਪਲਾਈ ਕਰਦੇ ਆ ਤੇ ਮੇਰਾ ਭਰਾ ਤੁਹਾਨੂੰ ਜਿਹੜਾ ਟਾਈਮ ਆ ਉਹ ਦੇਣਾ ਪੈਣਾ ਆ, 5 ਤੋਂ 6 ਮਹੀਨੇ, 7 ਮਹੀਨੇ, ਇੰਨਾ ਟਾਈਮ ਹੈ ਤੁਹਾਨੂੰ ਸਬਰ ਕਰਨਾ ਪੈਣਾ ਆ। ਜਿਹੜਾ ਪ੍ਰੋਸੈਸ ਹੋਇਆ ਕੰਪਨੀ ਦਾ ਉਹੀ। ਹੁਣ ਮੰਨ ਲਓ ਤੁਸੀਂ ਕਿਸੇ ਏਜੰਟ ਕੋਲ ਚੱਲ ਜਾਂਦੇ ਆ ਨਾ, ਮੰਨ ਲਓ ਤੁਸੀਂ ਇੱਦਾਂ ਦੇ ਏਜੰਟ ਕੋਲ ਕਿਸੇ ਕੋਲ ਫਸ ਗਏ, ਉਹਨਾਂ ਨੇ ਕਹਿਣਾ ਕਿ ਤੁਹਾਨੂੰ ਮੁਸ਼ਕਲ ਨਹੀਂ, ਤੁਹਾਨੂੰ ਤਾਂ 2 ਮਹੀਨੇ ਦੇ ਵਿੱਚ ਅਸੀਂ ਤੁਹਾਨੂੰ ਚਾੜ੍ਹ ਦੇਣਾ ਆ, ਅਸੀਂ ਵਰਕ ਪਰਮਿਟ ਦਵਾ ਦੇਣਾ ਆ। ਕਿ ਉਹਨਾਂ ਦੇ ਕੋਈ ਰਿਸ਼ਤੇਦਾਰ ਇੱਥੇ ਬੈਠੇ ਆ ਜਾਂ ਫਿਰ ਇਮੀਗ੍ਰੇਸ਼ਨ ਵਾਲੇ ਬੈਠੇ ਆ, ਜਿਨ੍ਹਾਂ ਨੇ ਮਤਲਬ ਕਿ ਉਹਨਾਂ ਦੀ ਪੂਰੀ ਜਾਣ ਪਛਾਣ ਹੈਗੀ ਆ ਕਿ ਇਹਨਾਂ ਦੇ ਵੀਜ਼ੇ ਸਟੈਂਪਿੰਗ ਕਰਵਾ ਦੇਣੀ ਆ। ਇੱਥੇ ਦੀ ਜਿਹੜੀ ਗੌਰਮੈਂਟ ਆ, ਇੱਥੇ ਦੇ ਮਾਲਕਾਂ ਦੀ ਵੀ ਨਹੀਂ ਮੰਨਦੇ ਹੈਗੇ ਉਹ। ਜੇ ਤੁਸੀਂ ਇਹ ਸਮਝ ਲਓ ਨਾ, ਇੱਥੇ ਦੀ ਗੌਰਮੈਂਟ ਉਹਨਾਂ ਦੇ ਮਾਲਕਾਂ ਦੀ ਵੀ ਨਹੀਂ ਮੰਨਦੇ। ਜੇ ਅਗਰ ਟੈਕਸ ਵਗੈਰਾ ਨਹੀਂ ਪੇ ਕਰਦੇ ਜਾਂ ਕੋਈ ਪ੍ਰੋਬਲਮ ਹੈ ਕੰਪਨੀ ਦੀ, ਉਹਨਾਂ ਦੇ ਜਿਹੜੇ ਵੀਜ਼ੇ ਆ ਉਹ ਨਹੀਂ ਹਾਇਰ ਕਰਦੇ। ਤੇ ਫਿਰ ਏਜੰਟ ਤੁਹਾਨੂੰ ਇੱਥੇ ਬੈਠੇ ਆ ਕਿੱਦਾਂ ਤੁਹਾਡਾ ਵੀਜ਼ਾ ਲਗਵਾ ਦਊਗਾ? ਮੇਰਾ ਭਰਾ, ਸੋਚ ਸਮਝ ਕੇ, ਸਾਰੇ ਹੀ ਤੁਸੀਂ ਸਮਝਦਾਰ ਹੈਗੇ ਆ, ਤੁਸੀਂ ਸੋਚ ਸਮਝ ਕੇ ਮੇਰਾ ਭਰਾ ਵੀਜ਼ੇ ਅਪਲਾਈ ਕਰਿਆ ਕਰੋ, ਜਿੱਥੋਂ ਵੀ ਅਪਲਾਈ ਕਰਨਾ। ਇੱਦਾਂ ਨਾ ਏਜੰਟ ਨੂੰ ਆਪ ਕਿਹਾ ਕਰੋ ਕਿ ਮਹੀਨੇ ਜਾਂ 2 ਮਹੀਨਿਆਂ ਵਿੱਚ ਮਤਲਬ ਬਣ ਜਾਊਗਾ ਕੰਮ। ਏਜੰਟ ਨੇ ਜਿਹੜੇ ਇੱਦਾਂ ਦੇ, ਫਿਰ ਕਈ ਵੇਲੇ ਏਜੰਟਾਂ ਤੋਂ ਤੁਸੀਂ ਫਸ ਜਾਂਦੇ ਆ, ਉਹਨਾਂ ਨੇ ਤਾਂ ਕਹਿਣਾ ਹੀ ਆ ਮਹੀਨੇ 2 ਮਹੀਨੇ ਵਿੱਚ ਬਣ ਜਾਊਗਾ। ਬਾਅਦ 'ਚੋਂ ਤੁਹਾਡੇ ਪਾਸਪੋਰਟ ਵੀ ਫਸ ਜਾਂਦਾ ਆ, ਪੈਸੇ ਵੀ ਫਸ ਜਾਂਦੇ ਆ, ਟਾਈਮ ਵੀ ਖਰਾਬ ਹੁੰਦਾ ਆ। ਅਤੇ ਮੇਰਾ ਭਰਾ, ਸੋਚ ਸਮਝ ਕੇ ਸਾਰਾ ਹੀ ਜੋ ਵੀ ਤੁਸੀਂ ਅਪਲਾਈ ਕਰਨਾ ਹੈ, ਸੋਚ ਸਮਝ ਕੇ ਅਪਲਾਈ ਕਰਿਆ ਕਰੋ ਕਿਸੇ ਵੀ ਏਜੰਟ ਤੋਂ।